ਕਦਾਦਿਓ ਜੈ ਮਾਨ ਦਾ ਰਾਜ ਮਨੋਦਿਓ ਵਰਤਮਾਨ ਚਾਰ ਚੁਜਾ ਜੈ ਮਾਨ ਦਾ ਰਾਜ ਮਨੋਦਿਓ ਜੈ ਜੀ ਜੈ ਭਾਰਤ ਜੈ ਜੀ ਜੈ ਭਾਰਤ ਭੋਜਨ ਸਮਾਜ ਪਾਰਟੀ ਜਿੰਦਾਬਾਦ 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 ਇਸਤਨਾਮ ਸਿੰਘ ਜੜੀ ਕੈਂਡੀਡੇਟ ਲੋਕ ਸਭਾ ਖਡੂਰ ਸਾਹਿਬ ਭੋਜਨ ਸਮਾਜ ਪਾਰਟੀ ਕੀ ਕਹਿਣਾ ਚਾਹੋਗੇ ਅੱਜ ਪਾਰਟੀ ਵਾਲਾ ਤੁਹਾਨੂੰ ਟਿਕਟ ਮਿਲਿਆ ਪਾਰਟੀ ਵਾਲੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਤੁਸੀਂ ਇੱਥੇ ਪਹੁੰਚੇ ਜੀ ਔਰ ਪਾਰਟੀ ਹਾਈ ਕਮਾਂਡ ਭੈਣ ਕੁਮਾਰੀ ਮਾਨਯੋਗ ਸਾਡੇ ਭੈਣ ਕੁਮਾਰੀ ਮਾਇਆ ਭਤੀ ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਬਖਸ਼ਿਆ ਔਰ ਜਸਬੀਰ ਸਿੰਘ ਘੜੀ ਜੀ ਜੋ ਸਾਡੇ ਸੂਬਾ ਪ੍ਰਧਾਨ ਆ ਔਰ ਪੰਜਾਬ ਹਰਿਆਣਾ ਦੇ ਇਨਚਾਰਜ ਸਰਦਾਰ ਬੈਨੀਪਾਲ ਸਿੰਘ ਜੀ ਉਹਨਾਂ ਨੇ ਸਾਨੂੰ ਇੰਨੀ ਸ਼ਿਕਰ ਸ਼ਰਧਾ ਨਾਲ ਨਵਾਜਿਆ ਵਾ ਕਿਉਂਕਿ ਇਹ ਜਿਹੜੀ ਬੈਲਟ ਆ ਇਹ ਅੰਗਰੇਟਾ ਸਿੰਘਾਂ ਦੀਆਂ ਐਸਸੀ ਔਰ ਬੀਸੀ ਬੈਕਵਰਡ ਕਲਾਸ ਦੀ ਜੇ ਸਾਰੀ ਬੈਲਟ ਆ ਤੇ ਇੱਥੇ ਜਿਹੜੀ ਮੈਜੋਰਟੀ ਆਫ ਵੋਟ ਆ ਉਹ ਐਸਸੀ ਬੀਸੀ ਕਮਿਊਨਿਟੀ ਆ ਔਰ ਅੰਗਰੇਟਾ ਸਮਾਜ ਦੀ ਆ ਔਰ ਮੈਂ ਆਪਣੇ ਸਮਾਜ ਨੂੰ ਕਹਿਣਾ ਚਾਹੁੰਦਾ ਆ ਕਿ ਜਿਹੜੇ ਅਖੌਤੀ ਪੰਥਕ ਬਣੇ ਫਿਰਦੇ ਆ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਆ ਔਰ ਆ ਦੇਖੋ ਜੀ ਸਾਡੇ ਨਾਲ ਪੰਥਕ ਜਿਹੜੇ 4 ਇੱਕੋ ਹੀ ਪਾਰਟੀ ਨਾਲ ਜੁੜੇ ਹੋਏ ਆ ਕਦੀ ਉਧਰ ਇਧਰ ਨਹੀਂ ਗਏ ਔਰ ਜਿਹੜੇ ਅਖੌਤੀ ਪੰਥਕ ਆ ਉਹਨਾਂ ਨੂੰ ਖਡੂਰ ਸਾਹਿਬ ਦੀ ਧਰਤੀ ਤੋਂ ਪਹੁੰਚਾਉਣਾ ਚਾਹੀਦਾ ਕਿਹੜੇ ਕਿਹੜੇ ਮੁੱਦੇ ਲੈ ਕੇ ਚੌਣ ਲੜਨਗੇ ਮੁੱਦਾ ਫਸਟ ਆਫ ਆਲ ਜੀ ਐਸਸੀਬੀਸੀ ਕਮਿਊਨਿਟੀ ਜਿਹੜੀ ਆ ਹਰ ਹਰ ਪਾਰਟੀ ਕਹਿ ਰਹੀ ਆ ਕਿ ਇਹ ਪੰਥਕ ਸੀਟ ਆ ਪੰਥਕ ਸੀਟ ਆ ਪਰ ਪੰਥਕ ਸੀਟ ਦੇ ਨਾਲ ਨਾਲ ਜੇ ਦੇਖਿਆ ਜਾਵੇ ਅਖੌਤੀ ਬੰਦੇ ਕਹਿ ਰਹੇ ਪੰਥਕ ਸੀਟ ਆ ਔਰ ਜੇ ਰੰਗਰੇਟੇ ਸਿੰਘਾਂ ਦੀ ਜੋ ਕੁਰਬਾਨੀ ਆ 90% ਗੁਰੂ ਸਾਹਿਬਾਨਾਂ ਨਾਲ ਆ ਤੇ ਇਹਨਾਂ ਦੀ ਜੋ ਦਸ਼ਾ ਆ ਪਿੰਡਾਂ 'ੇ ਜਾ ਕੇ ਦੇਖੋ ਤੇ ਇਹਨਾਂ ਦੀ ਕਿੰਨੀ ਮਾੜੀ ਦਸ਼ਾ ਆ ਛਪੜਾਂ ਲੱਗੇ ਜਾਂ ਰੂੜੀਆਂ ਲੱਗੇ ਇਹਨਾਂ ਦੇ ਘਰ ਵਸਾਏ ਹੋਏ ਆ ਔਰ 1950 ਤੋਂ 2024 ਚੜ ਗਿਆ ਔਰ ਅੱਜ ਤੱਕ ਇਹਨਾਂ ਦੀ ਤਬਦੀਲੀ ਨਹੀਂ ਆਈ ਹਰ ਬੰਦਾ ਕਹਿ ਰਿਹਾ ਮੈਂ ਪੰਥਕ ਆ ਜੇ ਪੰਥਕ ਆ ਤੇ ਫਿਰ ਜਿਹੜੇ ਰੰਗਰੇਟੇ ਸਿੰਘ ਆ ਇਹਨਾਂ ਦੀ ਜਿਹੜੀਆਂ ਕੁਰਬਾਨੀਆਂ ਮਹਾਰਾਜ ਨਾਲ ਇਹਨਾਂ ਦੇ ਜਿਹੜੇ ਜਿਹੜੇ ਘਾਰ ਸੀ ਔਰ 80 ਸਿ ਸਮੈਲ ਆ ਰਗੇ ਹੋਣੀ ਚਾਹੀਦੀ ਸੀ ਤੇ ਉਹ ਤਬਦੀਲੀ ਨਹੀਂ ਲਿਆਂਦੀ ਗਈ ਜਾਣ ਬੁੱਝ ਕੇ ਇਹਨਾਂ ਨੂੰ ਬੈਕਫੁੱਟ ਤੇ ਰੱਖਿਆ ਗਿਆ ਇਸ ਸਮਾਜ ਨੇ ਇਹਨਾਂ ਦਾ ਪਿਆਰ ਮਿਲ ਰਿਹਾ ਪਿੰਡਾਂ ਦੇ ਵਿੱਚ ਬਹੁਤ ਬਹੁਤ ਵਧੀਆ ਮਿਲ ਰਿਹਾ ਜੀ ਪਿਆਰ ਔਰ ਬੋਧਨ ਸਮਾਜ ਪਾਰਟੀ ਇਕੱਲੀ ਐਸੋ ਐਸੀ ਪਾਰਟੀ ਆ ਜੋ ਦਲਤ ਵਰਗ ਦੀ ਪਿਛੜੇ ਵਰਗ ਦੀ ਬੈਕਵਰਡ ਕਲਾਸ ਦੀ ਲੜਾਈ ਲੜਦੀ ਆ ਰਾਖਵੇਂ ਕਰਨ ਦੀ ਲੜਾਈ ਲੜਦੀ ਆ ਹੋਰ ਕੋਈ ਵੀ ਪਾਰਟੀ ਜਿਹੜੀ ਆ ਉਹ ਇਹਨਾਂ ਦੇ ਮੁੱਦਿਆਂ ਤੇ ਲੜਾਈ ਨਹੀਂ ਲੜਦੀ ਉਹ ਨਿੱਜੀ ਰੰਸ਼ਾਂ ਦੀ ਲੜਾਈ ਲੜ ਰਹੀ ਆ ਮੈਂ ਅਪੀਲ ਕਰਦਾ ਜੀ ਕਿ ਜਿਹੜਾ ਬੋਧਨ ਸਮਾਜ ਯ ਇਕੱਤਰ ਹੋਵੇ ਐਸਸੀ ਐਸਟੀ ਬੀਸੀ ਓਬੀਸੀ ਇਕੱਠੇ ਹੋਣ ਔਰ ਐਮਐਸਪੀ ਦੇ ਮੁੱਦੇ ਜਿਹੜੇ ਛੋਟੇ ਕਿਸਾਨ ਆ ਉਹ ਵੀ ਇਕੱਤਰ ਹੋਣ ਬੋਧਨ ਸਮਾਜ ਪਾਰਟੀ ਨਾਲ ਜੁੜਨ ਮਜ਼ਦੂਰ ਵਰ ਔਰ ਤਾਂ ਕਿ ਅਸੀਂ ਬਹੁਜਨ ਸਮਾਜਿਕ ਕੱਤਰ ਕਰਕੇ ਭੈਣ ਕੁਮਾਰੀ ਮਾਇਆਵਦੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈ ਹੈ ਤਾਂ ਸਾਡੇ ਮਸਲੇ ਹੱਲ ਹੋਣੇ ਆ।